ਕਾਰਨ ਹੋਇਆ?
ਇਹ ਮਹੱਲਾ ਵਾਰਡ ਨੰਬਰ 68 ਚ, ਮਹੱਲਾ 5, ਮਹੱਲਾ ਰਜੇਸ਼ ਨਗਰ ਗਲੀ ਨੰਬਰ 5 ਚ, ਜਿੱਥੇ ਕਿ ਇੱਕ ਘਰ ਦੇ ਵਿੱਚ ਜੋਤ ਜਲ ਰਹੀ ਸੀਗੀ। ਜੋਤ ਜਲਣ ਕਰਕੇ ਅੱਗ ਨੇ ਜ਼ੋਰ ਫੜ ਲਿਆ ਤੇ ਉਸ ਪੂਰੇ ਘਰ ਨੂੰ ਅੱਗ ਲੱਗੀ। ਉੱਪਰੋਂ ਹਾਈ ਟੈਂਸ਼ਨ ਵਾਇਰ ਜਾ ਰਹੀ ਸੀ, ਜਿਸ ਕਰਕੇ ਇਹਨਾਂ ਨੇ ਮਹੱਲੇ ਵਾਲਿਆਂ ਨੇ ਮੈਨੂੰ ਵੀ ਫੋਨ ਕੀਤਾ, ਫਾਇਰ ਬ੍ਰਿਗੇਡ ਵੀ ਕੀਤਾ। ਮੈਂ ਫਾਇਰ ਅਫਸਰਾਂ ਨੂੰ ਫੋਨ ਕਰਕੇ, ਐਮਐਲਏ ਸਾਹਿਬ ਮੇਰੇ ਨਾਲ ਹੀ ਸੀਗੇ, ਉਸੇ ਵੇਲੇ ਫੋਨ ਕੀਤਾ ਤੇ 5 ਮਿੰਟ 'ਚ ਇੱਥੇ ਫਾਇਰ ਬ੍ਰਿਗੇਡ ਹੈਗੀ, ਜਿਨ੍ਹਾਂ ਨੇ ਆਪਣੀ ਮਿਹਨਤ ਨਾਲ ਬਹੁਤ ਮਤਲਬ ਮਿਹਨਤ ਕਰਕੇ, ਫਾਇਰ ਬ੍ਰਿਗੇਡ ਅਫਸਰਾਂ ਨੇ ਮਿਹਨਤ ਕਰਕੇ ਅੱਗ ਤੇ ਕਾਬੂ ਪਾਇਆ। ਪੂਰਾ ਮਹੱਲਾ, ਅੱਜ ਜਿੰਨੇ ਮੇਰੇ ਸਾਥੀ ਖੜੇ ਆ ਜਾਂ ਅੰਦਰ ਨੇ, ਸਾਰਿਆਂ ਨੇ ਮਹੱਲੇਦਾਰੀ ਦਿਖਾਉਂਦੇ ਹੋਏ ਅੱਗ ਤੇ ਕਾਬੂ ਪਾਇਆ। ਮੈਂ ਇਹਨਾਂ ਮਹੱਲੇ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਔਖੇ ਟਾਈਮ 'ਚ ਇੱਕ ਦੂਸਰੇ ਨਾਲ ਖੜ ਜਾਓ, ਇਹੀ ਸਾਰੀ ਉਮਰ ਬੰਦੇ ਨੂੰ ਯਾਦ ਰਹਿੰਦਾ ਵੀ ਇਹ ਬੰਦਾ ਮੇਰੇ ਔਖੇ ਟਾਈਮ ਆਇਆ।
ਜੀ, ਨਵਰਾਤਰੇ ਚੱਲ ਰਹੇ ਆ, ਕੀ ਹੋਇਆ ਸੀ ਉਸ ਸਮੇਂ, ਕੁਝ ਪਤਾ ਲੱਗਿਆ?
ਇਹ ਮਹਾਮਾਈ ਦੀ ਜੋਤ ਸੀਗੀ, ਮਹਾਮਾਈ ਨੇ ਬਚਾ ਲਿਆ।
ਕਿੰਨੇ ਕੁ ਉੱਪਰ ਕੋਈ ਰਹਿ ਗਿਆ ਸੀਗਾ ਉਸ ਸਮੇਂ?
ਕਿਰਪਾ ਪਰਮਾਤਮਾ, ਮਹਾਮਾਈ ਦੀ ਕਿਰਪਾ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ। ਮਹਾਮਾਈ ਉਹ ਵੀ ਇਹਨਾਂ ਦਾ ਪੂਰਾ ਕਰਾਵਾਂਗੇ ਆਪਾਂ, ਜਿੱਦਾਂ ਵੀ ਹੈਗਾ ਇਹਨਾਂ ਦਾ ਜੋ ਵੀ ਹੋਊਗਾ, ਅਸੀਂ ਐਮਐਲਏ ਸਾਹਿਬ ਨੂੰ ਕਹਿ ਕੇ ਜਾਂ ਡੀਸੀ ਸਾਹਿਬ ਨੂੰ ਕਹਿ ਕੇ ਜੋ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਅੱਗ ਬੁਝਾਉਣ ਦੀ ਕਿੱਥੇ ਲੱਗੀ ਸੀ ਅੱਗ?
7:45 ਵਜੇ ਇਤਲਾਹ ਆਈ ਸੀਗੀ। ਕਿਹੜਾ ਏਰੀਆ? ਰਜੇਸ਼ ਨਗਰ, ਭੂਰੀ ਵਾਲੇ ਗੁਰਦੁਆਰੇ ਦੇ ਕੋਲ ਘਰ ਦੇ ਵਿੱਚ ਅੱਗ ਲੱਗੀ ਹੈ। ਅਸੀਂ ਫੌਰਨ ਤੌਰ ਤੇ ਇੱਕ ਗੱਡੀ ਕੱਢੀ, ਆ ਕੇ ਦੇਖਿਆ ਅੱਗ ਬਹੁਤ ਜ਼ਿਆਦਾ ਸੀ। ਨਾਲ ਦੀ ਨਾਲ ਗੱਡੀਆਂ ਹੋਰ ਮੰਗਾਈਆਂ ਤੇ ਅੱਗ ਤੇ ਕਾਬੂ ਪਾਇਆ। ਹੁਣ ਅੱਗ ਕੰਟਰੋਲ ਹੈ ਜੀ।
ਤੇ ਕਾਰਨਾਂ ਦਾ ਪਤਾ ਲੱਗਿਆ ਕੁਛ ਜੀ?
ਕਾਰਨ ਸਰ ਜੋਤ ਦੇ ਨਾਲ ਕਹਿ ਰਹੇ ਜੀ, ਜੋਤ ਲੱਗੀ ਸੀ, ਉਹਦੇ ਨਾਲ ਅੱਗ ਵੱਧ ਗਈ।
ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਜਾਨੀ ਕੋਈ ਨਹੀਂ।